ਮੈਂ ਜਸਪਾਲ ਸਿੰਘ ਸੈਮੀਨਸ ਬਹਿਰ ਤੋਂ। ਅੱਜ ਆਪਾਂ ਆਏ ਹੈਗੇ ਆ ਪਿੰਡ ਬੁਰਜ ਹਰੀ, ਜ਼ਿਲ੍ਹਾ ਮਾਨਸਾ। ਇੱਥੇ ਆਪਣੀ ਵੈਰਾਈਟੀ ਲੱਗੀ ਹੋਈ ਸੀ ਸੈਮੀਨਸ ਦੀ ਹੰਟਿੰਗਟਨ। ਬਾਈ ਜੀ ਤੋਂ ਪੁੱਛਦੇ ਹਾਂ ਆਪਾਂ ਇਹਨਾਂ ਕੋਲੇ ਕਿੱਦਾਂ ਰਹੀ, ਕੈ ਤਰੀਕ ਨੂੰ ਲੱਗੀ ਹੈ, ਅੱਜ ਲਾਸਟ ਤਰੀਕ ਤੱਕ ਕੀ ਵਿਊ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਤੁਹਾਡੇ ਕੋਲ ਆਪਣੀ ਵੈਰਾਈਟੀ ਕਿਹੜੀ ਲੱਗੀ ਹੋਈ ਹੈ ਇਹ?
ਇਹ ਸੈਮਨਸ ਦੀ ਹੰਟਿੰਗਟਨ ਲੱਗੀ ਸੀਗੀ ਵੀਰੇ ਜੀ।
ਠੀਕ ਹੈ। ਆਈਡੀਆ ਕੈ ਤਰੀਕ ਨੂੰ ਲੱਗੀ ਹੋਈ ਹੈ ਇਹ?
ਇਹ ਉਨੱਤੀ ਅਕਤੂਬਰ ਨੂੰ ਲੱਗੀ ਹੋਈ ਹੈ ਜੀ।
ਉਨੱਤੀ ਅਕਤੂਬਰ।
ਹਾਂਜੀ, ਇੱਕ ਜੁਲਾਈ ਹੋ ਗਈ ਜੀ ਅੱਜ।
ਅੱਜ ਕਿਹੜੀ ਤਰੀਕ 'ਚ ਖੜੇ ਹਾਂ ਆਪਾਂ? ਇੱਕ ਜੁਲਾਈ ਹੋ ਗਈ।
ਹਾਂਜੀ,
ਆਲ ਓਵਰ ਮੈਂ ਤੁਹਾਨੂੰ ਦੱਸਾਂ ਵੀ ਕਿਵੇਂ ਰਹੀ ਹੈ ਵੈਰਾਈਟੀ ਤੁਹਾਡੀ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ। ਤੁਹਾਡੇ ਕੋਲ ਹੋਰ ਵੈਰਾਈਟੀਆਂ ਵੀ ਕੀ ਲੱਗੀਆਂ ਹੋਈਆਂ ਨੇ?
ਇਹ ਦੋ ਤਿੰਨ ਵੈਰਾਈਟੀ ਲੱਗੇ ਹੋਏ ਸੀ ਜੀ ਆਪਣੇ।
ਠੀਕ ਹੈ,
ਇਹ ਦੋਨੇ ਦੂਜੇ ਵੈਰਾਈਟੀਆਂ ਨਾਲੋਂ ਚੰਗੀ ਰਹੀ ਹੈ ਜੀ।
ਚੰਗੀ ਰਹੀ ਹੈ।
ਹਾਂਜੀ,
ਕੀ ਖਾਸੀਅਤ ਰਿਹਾ ਦੂਜਿਆਂ ਨਾਲੋਂ ਅਲੱਗ?
ਖਾਸ ਇੱਕ ਤਾਂ ਸਾਈਜ਼ ਜੀ ਇਹਦਾ ਦੂਜੇ ਵੈਰਾਈਟੀ ਨਾਲੋਂ ਵੱਡਾ ਸੀਗਾ ਜੀ, ਤੇ ਵਜਨ ਚ ਵੱਧ ਸੀਗੀ ਜੀ, ਤੇ ਦੂਜੇ ਵੈਰਾਈਟੀ ਨੂੰ ਵੱਧ ਹੀ ਨਿਕਲੀ ਹੈ ਜੀ ਝਾੜ 'ਚ ਵੀ।
ਠੀਕ ਹੈ, ਵਜਨ ਚ ਵੱਧ ਸੀ, ਝਾੜ ਵੀ ਵੱਧ ਆਇਆ।
ਹਾਂਜੀ,
ਤੇ ਵਪਾਰੀ ਦਾ ਕੀ ਵਿਊ ਸੀ ਇਹਦੇ ਬਾਰੇ?
ਵਪਾਰੀ ਜੀ ਮਿਰਚ ਨੂੰ ਚਾਹ ਕੇ ਇੱਕ ਦੋ ਰੁਪਏ ਉੱਤੇ ਹਾਈ ਲੈਂਦਾ ਸੀ ਦੂਜੇ ਨਾਲੋਂ ਜੀ, ਜ਼ਿਆਦਾ ਲੈਂਦਾ, ਇੱਕ ਦੋ ਰੁਪਏ ਉੱਪਰ ਲੈਂਦਾ ਸੀ।
ਰੇਟ ਜ਼ਿਆਦਾ ਲੈਂਦੇ ਸੀ ਵਪਾਰੀ।
ਹਾਂਜੀ
ਜਿੱਦੇ ਆਪਣੇ ਇੱਥੇ ਡੱਬੇ ਭਰਦੇ ਨੇ, ਤੁਸੀਂ ਡੱਬੇ ਭਰਦੇ ਸੀ, ਕਹਿ ਦਈਏ ਛਾਂਟ ਕਿੰਨੀ ਕੁ ਨਿਕਲਦੀ ਸੀ ਇਸ ਦੀ?
ਹਾਂਜੀ, ਛਾਂਟ ਚੋਂ ਨਾ ਬਰਾਬਰ ਹੀ ਨਿਕਲਦੀ ਜੀ।
ਛਾਂਟ ਨਾ ਬਰਾਬਰ ਨਿਕਲਦੀ ਸੀ।
ਸਾਈਜ਼ ਬਹੁਤ ਵਧੀਆ ਜੀ ਨਾ, ਤੇ ਛਾਂਟ ਨਹੀਂ ਨਿਕਲਦੀ ਚੋਂ।
ਠੀਕ ਹੈ ਜੀ। ਰੇਟ ਦੂਜੀਆਂ ਵੈਰਾਈਟੀਆਂ ਦੇ ਮੁਕਾਬਲੇ
ਰੇਟ ਇੱਕ ਦੋ ਰੁਪਏ ਅੱਪ ਰਹਿੰਦਾ ਜੀ, ਅੱਪ ਰਹਿੰਦਾ ਜੀ।
ਇਹਦਾ ਆਪਾਂ ਜਾਂਦੇ ਸੀ। ਠੀਕ ਹੈ। ਤੇ ਅੱਜ ਲਾਸਟ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਬਾਈ ਜੀ ਆਈਡੀਆ ਲਾਸਟ ਤੁੜਾਈ ਹੈ। ਬਾਈ ਜੀ ਆਹ ਵੀ ਦਿਖਾ ਦਿਓ ਸਾਹਮਣੇ ਜੋ ਤੋੜੀ ਪਈ ਹੈਗੀ ਹੈ ਮਿਰਚ ਆਪਣੀ ਤੋੜਾਈ ਕਰੀ ਹੈਗੀ ਆ। ਤੇ ਦੂਸਰੀਆਂ ਵੈਰਾਈਟੀਆਂ ਬਾਰੇ ਮੈਂ ਤੁਹਾਨੂੰ ਦੱਸਦਾ ਹੈਗਾ ਤੇ ਜੋ ਵੈਰਾਈਟੀਆਂ ਦੂਸਰੀਆਂ ਲੱਗੀਆਂ ਹੋਈਆਂ ਨੇ ਬਾਈ ਜੀ ਕੋਲ, ਇਸ ਸਾਈਡ ਤੇ ਵੀ ਕੁਛ ਵੈਰਾਈਟੀਆਂ ਹੋਰ ਹੈਗੀ ਆ। ਆਹ ਵੈਰਾਈਟੀ ਆਪਣੀ ਆ ਗਈ ਤੇ ਆਹ ਦੇਖੋ ਸਾਹਮਣੇ ਲਗਭਗ ਦੂਜੀਆਂ ਵੈਰਾਈਟੀਆਂ ਇੱਕ ਮਹੀਨਾ ਪਹਿਲਾਂ ਖਤਮ ਹੋ ਚੁੱਕੀਆਂ ਨੇ, ਅੱਜ ਤੱਕ ਇਹ ਵੈਰਾਈਟੀ ਹਜੇ ਵੀ ਵਧੀਆ ਖੜੀ ਹੈ। ਜੇ ਤੁਹਾਨੂੰ ਮੈਂ ਬੂਟੇ ਦਿਖਾਵਾਂ ਤੇ ਮਿਰਚ ਅੱਜ ਵੀ ਵਧੀਆ ਲੱਗੀ ਹੋਈ ਹੈ, ਮਗਰ ਬਾਈ ਜੀ ਕਹਿੰਦੇ ਬਹੁਤ ਟਾਈਮ ਹੋ ਗਿਆ ਤੇ ਝੋਨੇ ਦੀ ਤਿਆਰੀ ਕਰਨੀ ਹੈ, ਤੇ ਇਸੇ ਕਰਕੇ ਮਿਰਚ ਅੱਜ ਲਾਸਟ ਤੋੜਾਈ ਕਰੀ ਹੈ ਬਾਈ ਜੀ ਨੇ, ਆਹ ਤੋੜਾਈ ਕਰੀ ਪਈ ਹੈ।
ਆਹ ਦਿਖਾਓ ਜੀ ਆਪਣੀ।
ਤੇ ਬਾਈ ਜੀ ਹੋਰ ਕਿਸਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਵੀ ਸਾਰੇ ਦੂਜੇ ਵੈਰਾਈਟੀ ਨਾਲੋਂ ਸੈਮੀਨਸ ਦੇ ਹੰਟਿੰਗਟਨ ਜ਼ਰੂਰ ਲਾ ਕੇ ਦੇਖੋ ਜੀ।
ਠੀਕ ਹੈ।
ਹਾਂਜੀ।
ਵੀਰ ਜੀ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਸੀਂ ਖੁਦ ਲੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਖੇਤ ਦੇ ਵਿੱਚ ਹੀ ਰਹੇ ਹੋ ਇਸ ਵੈਰਾਈਟੀ ਬਾਰੇ?
ਬਹੁਤ ਵਧੀਆ ਜੀ ਵੈਰਾਈਟੀ, ਬਹੁਤ ਸੋਹਣੀ ਵੈਰਾਈਟੀ ਹੈ ਜੀ।
ਦੂਜੀਆਂ ਵੈਰਾਈਟੀਆਂ ਮੁਕਾਬਲੇ ਝਾੜ ਕਿੰਨਾ ਕਾਫੀ ਜ਼ਿਆਦਾ ਰਿਹਾ ਕਿ ਘੱਟ ਰਿਹਾ?
ਵਾਧਾ ਜੀ, ਵਾਧਾ ਜੀ। ਡੱਬਾ ਡੱਬਾ ਬਹੁਤ ਚਾਹ ਕੇ ਲੈਤਾ ਜੀ ਇਹਦਾ।
ਵੱਧ ਰਿਹਾ, ਡੱਬਾ ਬਹੁਤ ਚਾ ਕੇ ਲਿੱਤਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਧੰਨਵਾਦ ਜੀ।